ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਮੈਂ ਏਡੀਓ ਸੰਦੀਪ ਸਿੰਘ ਸਾਡੇ YouTube channel Kheti Sandesh ਤੇ ਤੁਹਾਡਾ ਸਵਾਗਤ ਕਰਦਾ। ਮੇਰੇ ਨਾਲ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਜਗਤਾਰ ਸਿੰਘ ਜੀ, ਪਿੰਡ seh, ਬਲਾਕ ਸਮਰਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕਿਸਾਨ ਦੋਸਤੋ, ਪਿਛਲੇ ਕਈ ਸਾਲਾਂ ਤੋਂ ਜਗਤਾਰ ਜੀ ਨੇ ਜਿੱਥੇ ਪਰਾਲੀ ਵਿੱਚ ਵਾਹ ਕੇ ਆਪਣਾ ਝਾੜ ਵਧਾਇਆ ਵਾ, ਉਹਦੇ ਨਾਲ ਪਿੰਡ ਦੇ ਹੋਰ ਕਿਸਾਨਾਂ ਨੂੰ ਵੀ ਇਹਨਾਂ ਨੇ ਉਤਸ਼ਾਹਿਤ ਕੀਤਾ ਵੀ ਪਰਾਲੀ ਨੂੰ ਅਸੀਂ ਵਿੱਚ ਵਾਹੀਏ, ਤੇ ਉਹਦੇ ਕੀ ਤਜਰਬੇ ਰਹੇ ਉਹਦੇ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਗਤਾਰ ਜੀ, ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਤੱਕ ਪਹੁੰਚਣ ਦਾ।
ਇੱਕ ਸਾਰਿਆਂ ਨਾਲੋਂ ਜ਼ਰੂਰੀ ਗੱਲ ਜਿਹੜੀ ਮੈਂ ਪੁੱਛਣੀ ਆ, ਪਿਛਲੇ ਤੁਸੀਂ ਕਿੰਨੇ ਪੰਜ ਛੇ ਸਾਲ ਹੋ ਗਏ ਪਰਾਲੀ ਦਾ ਤੁਸੀਂ ਵਿੱਚ ਵਾਹ ਕੇ ਕਾਸ਼ਤ ਕਰ ਰਹੇ ਹੋ ਆਲੂ ਦੀ, ਤੁਹਾਡਾ ਓਵਰਆਲ ਜੇ ਡੀਜ਼ਲ ਵੱਧ ਲੱਗਦਾ ਵੀ ਆ ਤਾਂ ਤੁਹਾਡੇ ਤਜਰਬੇ ਕਿਵੇਂ ਰਹੇ ਝਾੜ ਦੇ, ਕੁਆਲਿਟੀ ਦੇ?
ਜੀ ਜੀ ਮੈਨੂੰ ਤਾਂ ਜੀ ਇਹਦੇ ਤਜਰਬੇ ਬਹੁਤ ਰਹੇ ਨੇ ਜੀ। ਅਸੀਂ ਦੋ ਹਜ਼ਾਰ ਅਠਾਰਾਂ ਤੋਂ ਮਤਲਬ ਇਹ ਸ਼ੁਰੂ ਕੀਤਾ ਜੀ, ਸਾਰਿਆਂ ਨੂੰ ਤਕਰੀਬਨ ਪਹਿਲਾਂ ਮੈਂ ਆਪਣਾ ਕੰਮ ਇਹ ਸ਼ੁਰੂ ਕੀਤਾ ਜੀ।
ਜੀ ਹਾਂਜੀ।
ਮੈਨੂੰ ਲੋਕ ਕਈ ਮਖੌਲ ਵੀ ਕਰਦੇ ਸੀਗੇ ਜੀ ਵੀ ਇਹ ਇੰਨਾ ਖਰਚਾ ਵੱਧਦਾ।
ਹੂੰ ਕਿਉਂ ਇੰਨਾ ਖਰਚਾ ਸੇੜਦਾ?
ਮੈਨੂੰ ਉਹ ਖਰਚਾ ਵਧਿਆ ਨਹੀਂ ਗਾ ਜੀ।
ਹਾਂਜੀ।
ਜੇ ਉਹ ਦਸ ਲੀਟਰ ਤੇਲ ਵੱਧ ਲੱਗਦਾ ਤਾਂ ਮਤਲਬ ਮੈਂ ਉਹਦਾ ਦਸ ਲੀਟਰ ਇਹ ਗਿਣਿਆ ਸੀਗਾ ਜੀ, ਸੱਤ ਲੀਟਰ ਮੈਂ ਸਾਰੇ ਤੋਲ ਮੇਲ ਕੇ ਕੀਤਾ ਜੀ, ਆਪਣੇ ਭਲਾਉ 'ਤੇ ਲੱਗਦਾ ਸੀ ਇੱਕ ਕਿੱਲੇ 'ਚ, ਤਿੰਨ ਲੀਟਰ ਸਾਡਾ ਲੱਗਦਾ ਸੀਗਾ ਜੀ ਮਲਚਰ ਕਰਨ 'ਤੇ।
ਜੀ। ਠੀਕ ਹੈ ਜੀ।
ਉਹ ਮੈਂ ਦਸ ਲੀਟਰ ਇੱਕ ਹਜ਼ਾਰ ਨੌ ਸੌ ਰੁਪਈਏ ਦਾ ਇੱਕ ਸਾਈਡ 'ਤੇ ਕੱਢਤਾ ਜੀ। ਨੌ ਸੌ ਨਾਲ ਹਜ਼ਾਰ ਨਾਲ ਖੇਤ ਕਿੱਲੇ ਦੇ ਵਿੱਚ ਖਰਚਾ ਵਾਧਾ ਨਹੀਂ ਹੁੰਦਾ ਜੀ।
ਹੂੰ।
ਉਹਦੇ ਫਾਇਦੇ ਬਹੁਤ ਨੇ ਜੀ। ਬਾਕੀ ਤਾਂ ਵਾਹੀ ਉਨੀ ਓ ਕਰਨੀ ਹੈ ਕੁਛ, ਅਸੀਂ ਵਾਹੀ ਵੀ ਥੋੜ੍ਹੀ ਜਿਹੀ ਆਮ ਨਾਲੋਂ ਮੈਂ ਵੱਧ ਕਰਦਾ ਜੀ, ਜ਼ਮੀਨ ਨੂੰ ਖੋਲ੍ਹਦਾ। ਕਈ ਤਾਂ ਦੋ ਕੁ ਦਿਨ 'ਚ ਵਾਹ ਕੇ ਲਾ ਦਿੰਦੇ ਨੇ, ਨਹੀਂ ਜੀ ਮੈਂ ਉਹਨੂੰ ਰੋਜ਼ ਹੀ ਵਾਹੁਣਾ, ਮਤਲਬ ਮੇਰਾ ਆਪਣਾ ਤਜਰਬਾ ਵੀ ਇਹਨੂੰ ਵਾਹੋ ਵੀ ਉਨੀ ਇਹਦੇ 'ਚ ਪੋਲ ਪੈਂਦੀ ਹੈ, ਨਾਲੇ ਇਹਨੂੰ ਹਵਾ ਲੱਗਦੀ ਹੈ ਜ਼ਮੀਨ ਨੂੰ ਜੀ।
ਹੂੰ। ਠੀਕ ਹੈ ਜੀ। ਯਾਨੀ ਕਾਹਲੀ ਨਹੀਂ ਕਰਦੇ ਹੈਗੇ।
ਕਾਹਲੀ ਨਹੀਂ ਕਰਦੇ ਜੀ, ਉਹ 'ਚ ਤੱਤ ਮਿਲਦੇ ਨੇ। ਮੈਨੂੰ ਤਾਂ ਜਾਣੀ ਬਹੁਤ ਫਾਇਦੇ ਮਿਲੇ ਨੇ ਜੀ ਇਹ ਪਰਾਲੀ ਦੇ। ਆਲੂਆਂ ਦਾ ਵੀ ਝਾੜ ਵਧਿਆ, ਮੈਂ ਪੋਟਾਸ਼ ਬੰਦ ਕਰਤੀ ਜਦ ਤੋਂ ਜੀ।
ਜ਼ੀਰੋ ਪੋਟਾਸ਼ ਤੇ ਆਏ ਹੋ ਜੀ?
ਜਮੇ ਇੱਕ ਕਿੱਲੋ ਵੀ ਇੱਕ ਕਿੱਲੇ ਦੇ ਵਿੱਚ ਵੀ ਕਿਸੇ ਵੀ ਖੇਤ 'ਚ ਨਹੀਂ ਮੈਂ ਪਾਉਂਦਾ ਜੀ।
ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਹੈ ਜੀ।
ਡੀਏਪੀ ਵੀ ਤੁਸੀਂ ਮੰਨੋਗੇ ਜੀ
ਬਹੁਤੇ ਕਿਸਾਨਾਂ ਨੇ ਸਾਡੇ ਨੇ ਵਿਸ਼ਵਾਸ ਨਹੀਂ ਕਰਨਾ। ਮੈਨੂੰ ਪਤਾ।
ਨਹੀਂ ਕਰਨ ਨਾ ਕਰਨ ਜੀ, ਪਰ ਜੇ ਮੇਰੇ ਤੇ ਯਕੀਨ ਰੱਖੂਗਾ, ਪਤਾ ਮੈਨੂੰ ਕੁਝ ਬੰਦੇ ਕਰਦੇ ਨੇ ਯਕੀਨ, ਮੈਂ ਝੂਠ ਬੋਲ ਕੇ ਕਿਸੇ ਤੋਂ ਕੀ ਲੈਣਾ ਜੀ।
ਹੂੰ ਇਹ ਹਾਂ ਹਾਂ ਕਰ ਤੇ ਡੀਏਪੀ ਦਾ ਜਗਤਾਰ ਜੀ ਕਿੰਨਾ ਕੁ ਖਰਚਾ?
ਡੀਏਪੀ ਵੀ ਮੈਂ ਚਾਰ ਕੱਟੇ ਪਾਉਣਾ ਜੀ ਜਾਂ ਸਾਢੇ ਚਾਰ।
ਕਿੰਨੀ ਕੁ ਇੰਪਰੂਵਮੈਂਟ?
ਕੁਆਲਿਟੀ ਇੱਕ ਨੰਬਰ, ਸੌ ਪਰਸੈਂਟ ਸਹੀ ਆਉਂਦੀ ਹੈ ਜੀ।
ਅੱਛਾ ਜੀ,
ਗਾਹਕ ਜਿਹੜਾ ਆ ਗਿਆ ਪਰਾਲੀ ਦੇ ਆਲੂ ਨੂੰ, ਉਹ ਮੁੜ ਕੇ ਨਹੀਂ ਜਾਂਦਾ ਹੈਗਾ।
ਕਿਆ ਬਾਤ ਹੈ। ਦੇਖੋ ਕਿਸਾਨ ਵੀਰੋ, ਪੋਟਾਸ਼ ਜ਼ੀਰੋ ਕੀਤਾ, ਕੁਆਲਿਟੀ ਵਧੀਆ। ਜਦੋਂ
ਫਿਰ ਉਹਦੇ ਨਾਲ ਸਾਨੂੰ ਗਾਹਾਂ ਮੱਕੀ 'ਚ ਵੀ ਫਾਇਦਾ ਬਹੁਤ ਮਿਲਦਾ ਜੀ ਇਹਦਾ।
ਅੱਛਾ ਜੀ।
ਪਲਟਾਉਣ ਦੇ ਨਾਲ ਜ਼ਮੀਨ ਪੋਲੀ ਰਹਿੰਦੀ ਆ, ਪਾਣੀ ਛੇਤੀ ਸੁੱਕਦਾ ਉਹਦਾ ਵੀ, ਉਹਦੇ ਵੀ ਝਾੜ ਵਧੀਆ ਨਿਕਲਦੇ ਨੇ।
ਹੂੰ। ਤੇ ਜਦੋਂ ਤੀਸਰਾ ਪੁਆਇੰਟ ਮੈਂ ਇਹ ਕਹਿਣਾ ਹੁੰਦਾ ਵੀ ਬੇਮੌਸਮੀ ਬਾਰਿਸ਼ ਤੋਂ ਤੁਹਾਨੂੰ ਕਿੰਨਾ ਕੁ ਹੌਸਲਾ ਆ ਜਾਂਦਾ?
ਉਹਦੇ ਵੀ ਬਹੁਤ ਜ਼ਿਆਦਾ ਫਾਇਦੇ ਜੀ, ਸੌ ਪਰਸੈਂਟ ਆ ਜਾਂਦੇ ਨੇ ਜੀ।
ਹਾਂ, ਵੀ ਜਿਹੜੇ ਜਿਹੜੇ ਕਿਸਾਨ ਜਿਹੜੇ ਕਿਸਾਨ ਖਰਚਾ ਗਿਣਦੇ ਆ ਉਹਨਾਂ ਨੂੰ ਇਹ ਫਾਇਦੇ ਨਹੀਂ ਪਤਾ।
ਜੇ ਉਹਦੇ ਪਾਣੀ ਫੁੱਲ ਵੀ ਬਰਾਬਰ ਤੱਕ ਆ ਜਾਵੇ। ਇਹ ਫਾਇਦੇ ਇੰਨੇ ਨੇ ਜੀ ਇਹਦੇ, ਮਤਲਬ ਪਾਣੀ ਇਹਦਾ ਬਹੁਤ ਛੇਤੀ ਜ਼ਮੀਨ 'ਚ ਸੋਖ ਹੋ ਜਾਂਦਾ।
ਜੀ।
ਠੀਕ ਹੈ ਜੀ। ਜਾਣੀ ਸਾਡੇ ਕਦੇ ਵੀ ਮਤਲਬ
ਯਾਨੀ ਪਟਾਸ਼ ਦਾ ਵੀ ਖਰਚਾ ਜ਼ੀਰੋ ਹੋਇਆ, ਝਾੜ ਵੀ ਵਧੀਆ, ਕੁਆਲਿਟੀ ਵੀ ਇੰਪਰੂਵ ਹੋਈ ਹੈ ਤੇ ਕਿਤੇ ਨਾ ਕਿਤੇ ਜਿਹੜਾ ਇੰਸ਼ੋਰੈਂਸ ਹੋ ਜਾਂਦਾ ਵੀ ਬਾਰਿਸ਼ ਤੋਂ ਵੀ ਤੁਹਾਡਾ ਕੋਈ।
ਝਾੜ ਵੀ। ਹਾਂਜੀ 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 ਹਾਂਜੀ। ਹਾਂ ਹਾਂ, ਬਾਰਿਸ਼ ਦਾ ਆਪਾਂ ਨੂੰ ਕੋਈ ਫਿਕਰ ਹੀ ਨਹੀਂ ਲੈ- ਰਹਿੰਦਾ ਹੈਗਾ ਜੀ। ਚਲੋ ਐਂ ਤਾਂ ਪਰਮਾਤਮਾ ਉਹ ਇਧਰੋਂ ਉਧਰ ਵੀ ਕਰ ਦਿੰਦਾ, ਉਧਰੋਂ ਇੱਧਰ ਕਰ ਦਿੰਦਾ, ਜਲ ਤੋਂ ਥਲ ਤੇ, ਪਰ ਉਹਦੇ ਬਹੁਤ ਫਾਇਦੇ ਨੇ ਜੇ ਆਮ ਬਾਰਿਸ਼ ਪੈਂਦੀ ਆ।
ਹਾਂ ਹਾਂਜੀ। ਯਾਨੀ ਦੋ ਹਜ਼ਾਰ ਅਠਾਰਾਂ ਤੋਂ ਤੁਸੀਂ ਯਾਨੀ ਸਾਰਾ ਕੁਝ ਜਿਹੜੇ ਪਰਾਲੀ ਵਿੱਚ ਵਾਹ ਕੇ ਵਧੀਆ ਲੱਗਿਆ ਤੁਹਾਨੂੰ?
ਵਧੀਆ, ਬਹੁਤ ਵਧੀਆ ਲੱਗਿਆ ਜੀ। ਅਸੀਂ ਤਾਂ ਇੱਕ ਇੱਕ ਵਿਸਵਾ ਜਗ੍ਹਾ ਵੀ ਪਲਟ ਕੇ ਵਧੀਆ ਹੁੰਦੀ ਆ ਪੋਲੀ।
ਪੱਟ ਕੇ।
ਉਹ ਪਰਾਲੀ ਚੱਕਣ ਦੇ ਨਾਲ ਤਾਂ ਸਾਡੇ ਕੋਲ ਕੁਝ ਵੀ ਨਹੀਂ ਰਹਿੰਦਾ, ਪਰਾਲੀ ਮਹਿਕਮਾ ਚੱਕ ਤੱਤ ਲੈ ਗਏ ਚੱਕ ਕੇ ਜੀ।
ਠੀਕ ਹੈ ਜੀ। ਸਾਰੇ ਖੁਰਾਕੀ ਤੱਤ ਲੈ ਗਏ।
ਜਾਣੀ ਮੈਂ ਤਾਂ ਇਹੀ ਕਹੂੰਗਾ ਵੀ ਗੱਠਾਂ ਨਾ ਬਣਾਓ, ਤੁਸੀਂ ਇਹਨੂੰ ਵਿੱਚ ਵਾਹੁਣ ਦਾ ਕੋਸ਼ਿਸ਼ ਕਰੋ। ਬਹੁਤ ਬੰਦਿਆਂ ਨੇ ਵਾਹੀ ਆ, ਮੇਰਾ ਗੁਆਂਢੀ ਹੈ ਸਦਾਗਰ ਸਿੰਘ, ਇਹਨੇ ਵੀ ਵਾਹੀ ਆ।
ਹਾਂਜੀ।
ਮੈਂ ਉਹਨੂੰ ਕਿਹਾ ਵੀ ਐਤਕੀ ਤੂੰ ਕਿਉਂ ਵਾਹੁਣ ਲੱਗ ਗਿਆ ਆ, ਜਦ ਇਹ ਵਾਹੁੰਦਾ ਸੀਗਾ।
ਹੂੰ। ਬਿਲਕੁਲ।
ਉਹ ਕਹਿੰਦਾ ਯਾਰ ਗੁਆਂਢੀ ਵਾਹੁੰਦਾ, ਤੂੰ ਕਹਿੰਦਾ ਹਰ ਸਾਲ ਕਹਿੰਦਾ ਸਾਡੇ ਨਾਲੋਂ ਵੱਧ ਝਾੜ ਲੈਣਾ। ਸਦਾਗਰ ਸਿੰਘ ਨੇ ਇਹ ਗੱਲ ਕਹੀ ਮੈਨੂੰ, ਤੇ ਕਹਿੰਦਾ ਮੈਂ ਵੀ ਐਤਕੀ ਕਹਿੰਦਾ ਪਲਾਓ ਉਹਨਾਂ ਦਾ ਤਿੰਨ ਚਾਰ ਸਾਲ ਦਾ ਲਿਆਂਦਾ ਹੋਇਆ, ਪਰ ਉਹਨਾਂ ਨੇ ਇੱਕ ਵਾਰੀ ਥੋੜਾ ਜਿਹਾ ਖੇਤ ਪਲਟਿਆ, ਉਹਨਾਂ ਨੂੰ ਔਖਾ ਲੱਗਿਆ, ਪਰ ਹੁਣ ਝਾੜ ਘਟਿਆ ਦੋ ਸਾਲਾਂ ਤੋਂ ਉਹਨਾਂ ਦਾ ਜੀ।
ਜੀ। ਹੂੰ।
ਫਿਰ ਉਹਨਾਂ ਨੇ ਇਸ ਵਾਰੀ ਮਤਲਬ ਐਤਕੀ ਪਲਟਾਇਆ।
ਚਲੋ।
ਪਿਛਲੇ ਸਾਲ ਉਹਨੇ ਥੋੜੇ ਜਿਹੇ ਜਾਣੀ ਗੱਠਾਂ ਬਣਾ ਕੇ ਪਲਟਾਏ, ਉਹਨੂੰ ਫਾਇਦਾ ਨਹੀਂ ਮਿਲਿਆ ਉਹ 'ਚ।
ਹਾਂਜੀ।
ਮੈਂ ਵੀ ਕਿਹਾ ਉਹਨੂੰ, ਮੈਂ ਕਿਹਾ ਉਹ ਇਹ ਪਲਟਾਉਣ ਦਾ ਫਿਰ ਜ਼ਮੀਨ ਦਾ ਫਾਇਦਾ ਨਹੀਂ, ਫਿਰ ਤਾਂ ਤੁਸੀਂ ਆਪਣੀ ਜੇ ਪਾਣੀ ਖਾਣ ਵਾਸਤੇ ਖੁਰਾਕੀ ਤੱਤ ਤਾਂ ਹੈ ਹੀ ਨਹੀਂ ਕੋਈ।
ਫੇਰ ਜ਼ਮੀਨ ਦਾ ਫਾਇਦਾ ਨਹੀਂ। ਹਾਂ, ਜਦੋਂ ਜਦੋਂ ਖੁਰਾਕੀ ਤੱਤ ਨਹੀਂ ਵਿੱਚ ਪਾਏ। ਹੂੰ।
ਕੁਛ ਬੰਦਿਆਂ ਨੇ ਜਾਣੀ ਐਤਕੀ ਵੀ ਗੱਠਾਂ ਬਣਾ ਕੇ ਫੇਰ ਪਲਟਾਏ ਨੇ, ਜਾਣੀ ਬਹੁਤੇ ਜਾਣੀ ਐਤਕੀ ਸਾਡੇ ਪਾਸੇ ਉਧਰਲੇ ਪਾਸੇ ਕਈ ਘਰਾਂ ਨੇ ਬਦਲੀ ਹੈ, ਪਲਟੀ ਹੈ ਜੀ ਮਲਚਰ ਕਰਕੇ।
ਜੀ। ਠੀਕ ਹੈ ਜਗਤਾਰ ਜੀ।
ਚੰਗਾ ਜੀ।
ਸੋ ਕਿਸਾਨ ਵੀਰੋ, ਇਹ ਸਨ ਸਾਡੇ ਗਾਂਵ ਕਿਸਾਨ ਜਗਤਾਰ ਸਿੰਘ ਜੀ। ਧੰਨਵਾਦ ਜੀ ਜਗਤਾਰ ਜੀ, ਸਮਾਂ ਕੱਢਿਆ। ਸਤਿ ਸ਼੍ਰੀ ਅਕਾਲ।